ਕਿ ਤੁਸੀਂ ਆਨਲਾਈਨ ਪੈਸਾ ਕਿਵੇਂ ਕਮਾ ਸਕਦੇ ਹੋ। ਇੱਥੇ ਸਰਚ ਕਰਾਂਗੇ ChatGPT। ਦੋਸਤੋ, ਇਹ ਇਨਸਾਨ ਹਰ ਮਹੀਨੇ 8 ਲੱਖ ਰੁਪਇਆ ਕਮਾ ਰਿਹਾ। ਦੋਸਤੋ, ਇਸ ਦੇ ਵਿੱਚ ਤੁਹਾਨੂੰ ਕੋਈ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਪੈਣਾ, ਤੁਹਾਨੂੰ ਕੁਝ ਬੋਲਣਾ ਨਹੀਂ ਪੈਣਾ। ਤੁਸੀਂ ਵੀ ਇਸ ਤਰੀਕੇ ਨਾਲ ਲੱਖਾਂ ਰੁਪਇਆ Google ਤੋਂ ਕਮਾ ਸਕਦੇ ਹੋ। ਤੁਸੀਂ ਇਸ ਦੇ ਵਿੱਚ ਦੋਸਤੋ ਕਾਪੀਰਾਈਟ ਫ੍ਰੀ ਵੀਡੀਓ ਵੀ ਅਪਲੋਡ ਕਰ ਸਕਦੇ। ਹੈਲਥ ਤੇ ਤੁਸੀਂ ਵੈਬਸਾਈਟ ਬਣਾ ਸਕਦੇ ਹੋ, ਐਜੂਕੇਸ਼ਨ ਤੇ ਵੈਬਸਾਈਟ ਬਣਾ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਵੀ ChatGPT ਦੀ ਮਦਦ ਦੇ ਨਾਲ ਆਪਣੀ ਇੱਕ ਬਲੌਗ ਵੈਬਸਾਈਟ ਬਣਾ ਕੇ ਮਹੀਨੇ ਦੇ 1.5 ਤੋਂ 2 ਲੱਖ ਰੁਪਏ ਕਮਾਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪ੍ਰੂਫ ਦਿਖਾ ਦਿੰਦਾ। ਸੋ ਦੋਸਤੋ, ਇਹ ਇਨਸਾਨ ਹੈ ਸੈਫ ਖਾਨ, ਜਿਹੜਾ ਕਿ ਦੋਸਤੋ Google ਦੇ ਉੱਪਰ ਵੈਬਸਾਈਟ ਬਣਾ ਕੇ ਬਲੌਗਿੰਗ ਕਰ ਰਿਹਾ। ਸੋ ਦੋਸਤੋ, ਇਹ ਇਨਸਾਨ ਹਰ ਮਹੀਨੇ USA ਦਾ $3000 ਕਮਾ ਰਿਹਾ, ਤਕਰੀਬਨ 2.5 ਲੱਖ ਰੁਪਇਆ। ਸੋ ਦੋਸਤੋ, ਅੱਗੇ ਹੈ ਕਿਸ਼ਨ ਸਿੰਘ। ਇਹ ਇਨਸਾਨ ਵੀ Google ਦੇ ਉੱਪਰ ਇੱਕ ਵੈਬਸਾਈਟ ਬਣਾ ਕੇ ਬਲੌਗਿੰਗ ਕਰ ਰਿਹਾ ਤੇ ਦੋਸਤੋ ਇਹ ਇਨਸਾਨ ਹਰ ਮਹੀਨੇ 8 ਲੱਖ ਰੁਪਇਆ ਕਮਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਇਸ ਤਰੀਕੇ ਨਾਲ ਦੋਸਤੋ ਲੱਖਾਂ ਰੁਪਇਆ Google ਤੋਂ ਕਮਾ ਸਕਦੇ ਹੋ। ਸੋ ਦੋਸਤੋ, ਅਗਲੇ 5 ਤੋਂ 10 ਮਿੰਟ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਿਵੇਂ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ Google ਦੇ ਉੱਪਰ ਇੱਕ ਬਲੌਗ ਵੈਬਸਾਈਟ ਬਣਾ ਸਕਦੇ ਹੋ, ਕਿਵੇਂ ਤੁਸੀਂ ਉਸ ਨੂੰ ਡਿਜ਼ਾਈਨ ਕਰ ਸਕਦੇ ਹੋ। ਸੈਕੰਡ ਨੰਬਰ ਤੇ ਦੱਸਾਂਗਾ ਕਿਵੇਂ ਤੁਸੀਂ ChatGPT ਦੀ ਵਰਤੋਂ ਕਰਕੇ ਆਪਣਾ ਬਲੌਗ ਲਿਖ ਸਕਦੇ ਹੋ ਤੇ ਦੋਸਤੋ ਤੀਸਰੇ ਨੰਬਰ ਤੇ ਦੱਸਾਂਗਾ ਕਿ ਕਿਵੇਂ ਤੁਸੀਂ ਉਹ ਬਲੌਗ ਨੂੰ ਕਸਟਮਾਈਜ਼ ਕਰਕੇ ਪੋਸਟ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡਾ ਜੋ ਬਲੌਗ ਹੈ ਉਹ ਰੈਂਕ ਵੀ ਕਰੇਗਾ, ਉਸ ਤੇ ਦੋਸਤੋ ਟ੍ਰੈਫਿਕ ਵੀ ਆਵੇਗੀ ਤੇ ਤੁਹਾਨੂੰ ਦੋਸਤੋ ਲੱਖਾਂ ਰੁਪਇਆ ਵੀ ਬਣੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਦੋਸਤੋ ਚੱਲਦੇ ਹਾਂ ਅਸੀਂ ਆਪਣੇ ਟੌਪਿਕ ਤੇ। ਪਰ ਦੋਸਤੋ, ਸਭ ਤੋਂ ਪਹਿਲਾਂ ਸਮਝਣ ਦੀ ਲੋੜ ਹੈ ਕਿ ਬਲੌਗ ਕਹਿੰਦੇ ਕਿਹਨੂੰ ਨੇ, ਬਲੌਗ ਵੈਬਸਾਈਟ ਹੁੰਦੀ ਕੀ ਹੈ। ਸੋ ਦੋਸਤੋ, ਜਦੋਂ ਵੀ ਅਸੀਂ Google ਦੇ ਉੱਪਰ ਕੋਈ ਵੀ ਕੀਵਰਡ ਰਿਸਰਚ ਕਰਦੇ ਹਾਂ, ਜਿਵੇਂ ਕਿ ਅਸੀਂ ਲਿਖਦੇ ਹਾਂ ਆਨਲਾਈਨ ਪੈਸਾ ਕੈਸੇ ਕਮਾਏਂ। ਸੋ ਦੋਸਤੋ, ਜਦੋਂ ਅਸੀਂ ਇਹ ਕੀਵਰਡ ਲਿਖ ਕੇ ਸਰਚ ਕੀਤਾ ਤਾਂ ਸਾਡੇ ਸਾਹਮਣੇ ਬਹੁਤ ਸਾਰੀਆਂ ਵੈਬਸਾਈਟ ਓਪਨ ਹੋ ਚੁੱਕੀਆਂ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਵਾ ਕਿ ਤੁਸੀਂ ਆਨਲਾਈਨ ਪੈਸਾ ਕਿਵੇਂ ਕਮਾ ਸਕਦੇ ਹੋ। ਸੋ ਦੋਸਤੋ, ਅਸੀਂ ਇੱਥੇ ਕਿਸੇ ਵੀ ਵੈਬਸਾਈਟ ਨੂੰ ਜੇਕਰ ਓਪਨ ਕਰਕੇ ਰੀਡ ਕਰਦੇ ਹਾਂ, ਸੋ ਦੋਸਤੋ ਇਸ ਨੂੰ ਬਲੌਗ ਆਰਟੀਕਲ ਕਿਹਾ ਜਾਂਦਾ, ਇਸ ਨੂੰ ਬਲੌਗ ਵੈਬਸਾਈਟ ਕਿਹਾ ਜਾਂਦਾ। ਸੋ ਦੋਸਤੋ, ਲੱਖਾਂ ਕਰੋੜਾਂ ਲੋਕ ਹਰ ਦਿਨ ਕੋਈ ਨਾ ਕੋਈ ਕੀਵਰਡ ਰਿਸਰਚ ਕਰਦੇ ਰਹਿੰਦੇ ਨੇ, ਜਿਸ ਦੇ ਨਾਲ ਟ੍ਰੈਫਿਕ ਆਉਂਦੀ ਹੈ, ਜਿਸ ਦੇ ਨਾਲ ਦੋਸਤੋ ਪੈਸੇ ਬਣਦੇ ਨੇ। ਸੋ ਦੋਸਤੋ, ਤੁਸੀਂ ਬਲੌਗ ਵੈਬਸਾਈਟ ਕਿਸੇ ਵੀ ਟੌਪਿਕ ਤੇ ਬਣਾ ਸਕਦੇ ਹੋ, ਕਿਸੇ ਵੀ ਵਿਸ਼ੇ ਤੇ ਬਣਾ ਸਕਦੇ ਹੋ, ਜਿਵੇਂ ਕਿ ਹੈਲਥ ਤੇ ਤੁਸੀਂ ਵੈਬਸਾਈਟ ਬਣਾ ਸਕਦੇ ਹੋ, ਤੁਸੀਂ ਦੋਸਤੋ ਐਜੂਕੇਸ਼ਨ ਤੇ ਵੈਬਸਾਈਟ ਬਣਾ ਸਕਦੇ ਹੋ, ਤੁਸੀਂ ਸਪੋਰਟਸ ਦੇ ਰਿਲੇਟਡ ਵੈਬਸਾਈਟ ਬਣਾ ਸਕਦੇ ਹੋ, ਤੁਸੀਂ ਫੂਡ ਦੇ ਰਿਲੇਟਡ ਵੈਬਸਾਈਟ ਬਣਾ ਸਕਦੇ ਹੋ, ਤੁਸੀਂ ਦੋਸਤੋ ਕਿਸੇ ਵੀ ਚੀਜ਼ ਦੀ ਜਾਣਕਾਰੀ ਜੋ ਲੋਕਾਂ ਨੂੰ ਚਾਹੀਦੀ ਹੈ, ਲੋਕਾਂ ਦੀ ਲੋੜ ਹੈ, ਤੁਸੀਂ ਦੋਸਤੋ ਉਸ ਤਰ੍ਹਾਂ ਦੀ ਜਾਣਕਾਰੀ ਆਪਣੀ ਵੈਬਸਾਈਟ ਤੇ ਸ਼ੇਅਰ ਕਰ ਸਕਦੇ ਹੋ। ਸੋ ਦੋਸਤੋ, ਇਹ ਫ੍ਰੀ ਬਲੌਗ ਵੈਬਸਾਈਟ ਤੁਸੀਂ ਬਣਾਓਗੇ ਕਿਵੇਂ? ਸੋ ਦੋਸਤੋ, ਇਹ ਬਲੌਗ ਵੈਬਸਾਈਟ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ Google ਤੇ ਆਉਣਾ ਪੈਣਾ। Google ਨੂੰ ਓਪਨ ਕਰਨ ਤੋਂ ਬਾਅਦ ਦੋਸਤੋ ਤੁਸੀਂ ਇੱਥੇ ਸਰਚ ਕਰਨਾ blogger.com। ਜਦੋਂ ਤੁਸੀਂ ਦੋਸਤੋ blogger.com ਲਿਖ ਕੇ ਸਰਚ ਕਰੋਗੇ ਤਾਂ ਤੁਹਾਡੇ ਸਾਹਮਣੇ ਦੋਸਤੋ ਇਸ ਤਰੀਕੇ ਨਾਲ ਵੈਬਸਾਈਟ ਓਪਨ ਹੋ ਜਾਣਗੀਆਂ। ਸੋ ਦੋਸਤੋ, ਜਿਹੜੀ ਪਹਿਲੇ ਨੰਬਰ ਦੇ ਉੱਪਰ ਤੁਹਾਨੂੰ ਵੈਬਸਾਈਟ ਦਿਖਾਈ ਦੇ ਰਹੀ ਹੈ blogger.com ਵਾਲੀ, ਸੋ ਦੋਸਤੋ ਇਸ ਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ। ਜਦੋਂ ਤੁਸੀਂ ਦੋਸਤੋ ਇਸ ਦੇ ਉੱਪਰ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਇਸ ਪ੍ਰਕਾਰ ਦਾ ਇੱਕ ਪੇਜ ਦਿਖਾਈ ਦੇਵੇਗਾ, ਜਿੱਥੇ ਲਿਖਿਆ ਹੋਵੇਗਾ ਕ੍ਰੀਏਟ your blog ਤੇ ਦੋਸਤੋ ਉੱਪਰ ਲਿਖਿਆ ਹੋਵੇਗਾ ਸਾਈਨ ਇਨ। ਸੋ ਦੋਸਤੋ, ਅਸੀਂ ਨਵੀਂ ਵੈਬਸਾਈਟ ਬਣਾਉਣੀ ਹੈ, ਸੋ ਇਸ ਦੇ ਲਈ ਤੁਸੀਂ ਕ੍ਰੀਏਟ your blog ਦੇ ਉੱਪਰ ਦੋਸਤੋ ਕਲਿੱਕ ਕਰ ਦੇਣਾ। ਸੋ ਦੋਸਤੋ, ਜਦੋਂ ਤੁਸੀਂ ਕ੍ਰੀਏਟ your blog ਦੇ ਉੱਪਰ ਕਲਿੱਕ ਕਰੋਗੇ ਤਾਂ ਅੱਗੇ ਤੁਹਾਡੇ ਸਾਹਮਣੇ ਦੋਸਤੋ ਇਸ ਤਰੀਕੇ ਨਾਲ ਇੱਕ ਨਵਾਂ ਪੇਜ ਓਪਨ ਹੋਵੇਗਾ, ਜਿੱਥੇ ਤੁਹਾਡੇ ਤੋਂ ਦੋਸਤੋ ਤੁਹਾਡੀ ਜੀਮੇਲ ਪੁੱਛੀ ਜਾਵੇਗੀ। ਸੋ ਤੁਸੀਂ ਦੋਸਤੋ ਆਪਣੀ ਕੋਈ ਵੀ ਜੀਮੇਲ ਇੱਥੇ ਭਰ ਦੇਣੀ ਹੈ। ਸੋ ਦੋਸਤੋ, ਜੀਮੇਲ ਨੂੰ ਲਿੰਕ ਕਰਨ ਤੋਂ ਬਾਅਦ ਅੱਗੇ ਤੁਹਾਡੇ ਸਾਹਮਣੇ ਇਸ ਪ੍ਰਕਾਰ ਦਾ ਇੱਕ ਨਵਾਂ ਪੇਜ ਓਪਨ ਹੋਵੇਗਾ। ਸੋ ਦੋਸਤੋ, ਇੱਥੇ ਤੁਹਾਡੇ ਤੋਂ ਟਾਈਟਲ ਪੁੱਛਿਆ ਗਿਆ, ਜਿਸ ਤੋਂ ਭਾਵ ਤੁਹਾਡੇ ਤੋਂ ਤੁਹਾਡੇ ਬਲੌਗ ਦਾ ਨਾਮ ਪੁੱਛਿਆ ਗਿਆ। ਜਿਸ ਵੀ ਵਿਸ਼ੇ ਦੀ ਤੁਸੀਂ ਜਾਣਕਾਰੀ ਦੇਣੀ ਹੈ, ਜਿਸ ਵੀ ਟੌਪਿਕ ਦੀ ਤੁਸੀਂ ਨੌਲੇਜ ਦੇਣੀ ਹੈ, ਤੁਸੀਂ ਉਸ ਤੇ ਰਿਲੇਟਡ ਦੋਸਤੋ ਕੋਈ ਯੂਨੀਕ ਜਿਹਾ ਨਾਮ ਆਪਣੇ ਬਲੌਗ ਦਾ ਰੱਖ ਲੈਣਾ ਵਾ। ਸੋ ਦੋਸਤੋ, ਅਸੀਂ ਇੱਥੇ ਆਪਣੇ ਬਲੌਗ ਦਾ ਨਾਮ ਲਿਖ ਦਿੰਨੇ ਆ ਟ੍ਰੈਂਡੀ ਬਾਇਓ। ਸੋ ਦੋਸਤੋ, ਨਾਮ ਲਿਖਣ ਤੋਂ ਬਾਅਦ ਨੈਕਸਟ ਦੇ ਉੱਪਰ ਕਲਿੱਕ ਕਰ ਦੇਣਾ। ਸੋ ਦੋਸਤੋ, ਕਲਿੱਕ ਕਰਨ ਤੋਂ ਬਾਅਦ ਅੱਗੇ ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਪੇਜ ਓਪਨ ਹੋਵੇਗਾ, ਜਿੱਥੇ ਦੋਸਤੋ ਤੁਹਾਡੇ ਤੋਂ URL ਤੁਹਾਡਾ ਪੁੱਛਿਆ ਜਾਵੇਗਾ, ਤੁਹਾਡਾ ਐਡਰੈਸ ਪੁੱਛਿਆ ਜਾਵੇਗਾ। ਸੋ ਇੱਥੇ ਤੁਸੀਂ ਦੋਸਤੋ ਆਪਣੀ ਜੋ ਬਲੌਗ ਦੀ ਵੈਬਸਾਈਟ ਹੈ ਉਹਨੂੰ ਦੋਸਤੋ ਰੈਡੀ ਕਰਨਾ, ਜਿੱਦਾਂ ਸਾਡੀ ਜੀਮੇਲ ਹੁੰਦੀ ਹੈ। ਸੋ ਅਸੀਂ ਦੋਸਤੋ ਜੋ ਨਾਮ ਪਿੱਛੇ ਲਿਖਿਆ ਸੀ ਉਹੀ ਨਾਮ ਅਸੀਂ ਇੱਥੇ ਲਿਖਾਂਗੇ। ਸੋ ਅਸੀਂ ਇੱਥੇ ਲਿਖ ਦਿੰਨੇ ਆ ਟ੍ਰੈਂਡੀ ਬਾਇਓ। ਸੋ ਟ੍ਰੈਂਡੀ ਬਾਇਓ ਲਿਖਣ ਤੋਂ ਬਾਅਦ ਅਸੀਂ ਇੱਥੇ ਨਾਲ ਇੱਕ ਪਾ ਦਿੰਨੇ ਆ। ਸੋ ਇਹ ਨਾਮ ਸਾਨੂੰ ਦੋਸਤੋ ਮਿਲ ਰਿਹਾ ਵਾ, ਪਰ ਅਸੀਂ ਇਹ ਨਾਮ ਨਹੀਂ ਲੈਣਾ ਕਿਉਂਕਿ ਅਸੀਂ ਆਪਣੀ ਵੈਬਸਾਈਟ ਹੈ ਉਹਨੂੰ ਥੋੜਾ ਹੋਰ ਯੂਨੀਕ ਬਣਾਉਣਾ ਵਾ। ਸੋ ਅਸੀਂ ਇੱਥੇ ਇੱਕ ਹਟਾ ਦਾਂਗੇ ਤੇ ਦੋਸਤੋ ਨਾਲ ਇੱਕ ਉਹ ਹੋਰ ਪਾ ਦਾਂਗੇ। ਸੋ ਜਿਸ ਦੇ ਨਾਲ ਦੋਸਤੋ ਜਿਹੜੀ ਸਾਡੀ ਵੈਬਸਾਈਟ ਹੈ ਉਹ ਯੂਨੀਕ ਲੱਗੇਗੀ ਤੇ ਪਿੱਛੇ .blogspot.com ਲੱਗ ਜਾਵੇਗਾ। ਸੋ ਦੋਸਤੋ, ਜਿਹੜੀ ਸਾਡੀ ਵੈਬਸਾਈਟ ਹੈ ਉਹ ਇੱਥੋਂ ਰੈਡੀ ਹੋਵੇਗੀ ਤੇ ਦੋਸਤੋ ਅਸੀਂ ਨੈਕਸਟ ਦੇ ਉੱਪਰ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ ਦੋਸਤੋ ਸਾਡੇ ਤੋਂ ਅੱਗੇ ਪੁੱਛਿਆ ਗਿਆ ਡਿਸਪਲੇ ਨੇਮ, ਜਿਹੜਾ ਤੁਸੀਂ ਨੇਮ ਆਪਣੇ ਬਲੌਗ ਦਾ ਦਿਖਾਉਣਾ ਚਾਹੁੰਦੇ ਹੋ। ਜਿਵੇਂ ਅਸੀਂ ਫੇਸਬੁੱਕ ਦੇ ਉੱਪਰ ਆਪਣਾ ਪ੍ਰੋਫਾਈਲ ਨੇਮ ਰੱਖਦੇ ਹਾਂ, ਜਿਵੇਂ ਅਸੀਂ YouTube ਦੇ ਉੱਪਰ ਆਪਣੇ ਚੈਨਲ ਦਾ ਨਾਮ ਰੱਖਦੇ ਹਾਂ, ਉਸੇ ਤਰ੍ਹਾਂ ਤੁਸੀਂ ਆਪਣੇ ਬਲੌਗ ਦਾ ਇੱਥੇ ਨਾਮ ਲਿਖ ਸਕਦੇ ਹੋ। ਸੋ ਦੋਸਤੋ, ਜੋ ਨਾਮ ਅਸੀਂ ਪਹਿਲਾਂ ਲਿਖਿਆ ਸੀ ਉਹੀ ਨਾਮ ਅਸੀਂ ਇੱਥੇ ਰੱਖਾਂਗੇ, ਟ੍ਰੈਂਡੀ ਬਾਇਓ। ਸੋ ਦੋਸਤੋ, ਉਹ ਲਿਖਣ ਤੋਂ ਬਾਅਦ ਅਸੀਂ ਫਿਨਿਸ਼ ਦੇ ਉੱਪਰ ਕਲਿੱਕ ਕਰ ਦਿੰਨੇ ਹਾਂ। ਸੋ ਇੱਥੇ ਦੋਸਤੋ ਕਲਿੱਕ ਕਰਨ ਤੋਂ ਬਾਅਦ ਜਿਹੜੀ ਸਾਡੀ ਬਲੌਗ ਵੈਬਸਾਈਟ ਹੈ ਉਹ ਰੈਡੀ ਹੋ ਚੁੱਕੀ ਹੈ, ਪਰ ਦੋਸਤੋ ਇਸ ਨੂੰ ਹਜੇ ਕਸਟਮਾਈਜ਼ ਕਰਨਾ ਬਾਕੀ ਹੈ, ਇਸ ਦੀਆਂ ਸੈਟਿੰਗਸ ਕਰਨੀਆਂ ਬਾਕੀ ਨੇ। ਸੋ ਦੋਸਤੋ ਕਸਟਮਾਈਜ਼ ਕਰਨ ਦੇ ਲਈ ਤੁਹਾਨੂੰ ਉੱਪਰ ਤਿੰਨ ਡੰਡੇ ਦਿਖਾਈ ਦੇ ਰਹੇ ਨੇ। ਸੋ ਉਹਨਾਂ ਤਿੰਨ ਡੰਡਿਆਂ ਦੇ ਉੱਪਰ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਨੂੰ ਇੱਥੇ ਬਹੁਤ ਸਾਰੇ ਆਪਸ਼ਨ ਦੇਖਣ ਨੂੰ ਮਿਲਦੇ ਨੇ। ਨਿਊ ਪੋਸਟ ਹੈ, ਪੋਸਟਸ ਹੈ, ਸਟੇਟਸ ਹੈ, ਕਮੈਂਟ ਹੈ, ਅਰਨਿੰਗ ਹੈ, ਪੇਜਸ ਹੈ, ਲੇਆਊਟ ਹੈ, ਥੀਮ ਹੈ, ਸੈਟਿੰਗ ਹੈ ਤੇ ਦੋਸਤੋ ਸਭ ਤੋਂ ਨੀਚੇ ਜਾ ਕੇ ਤੁਹਾਨੂੰ ਵਿਊ ਬਲੌਗ ਦਾ ਆਪਸ਼ਨ ਦਿੱਤਾ ਗਿਆ। ਸੋ ਦੋਸਤੋ ਸਭ ਤੋਂ ਪਹਿਲਾਂ ਅਸੀਂ ਨਿਊ ਪੋਸਟ ਦੇ ਉੱਪਰ ਕਲਿੱਕ ਕਰਾਂਗੇ। ਨਿਊ ਪੋਸਟ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਸੋ ਤੁਸੀਂ ਇਸ ਤਰੀਕੇ ਨਾਲ ਆਪਣੇ ਬਲੌਗ ਦਾ ਟਾਈਟਲ ਲਿਖ ਸਕਦੇ ਹੋ ਤੇ ਦੋਸਤੋ ਨੀਚੇ ਆ ਕੇ ਤੁਸੀਂ ਆਪਣੇ ਬਲੌਗ ਦਾ ਪੂਰਾ ਆਰਟੀਕਲ ਲਿਖ ਸਕਦੇ ਹੋ। ਸੋ ਦੋਸਤੋ ਇਹ ਤੁਹਾਨੂੰ ਮੈਂ ਅੱਗੇ ਦੱਸਾਂਗਾ ਕਿ ਕਿਵੇਂ ਤੁਸੀਂ ਆਪਣਾ ਬਲੌਗ ChatGPT ਦੇ ਵਿੱਚ 2 ਤੋਂ 4 ਮਿੰਟ ਦੇ ਵਿੱਚ ਵਿੱਚ ਆਸਾਨੀ ਦੇ ਨਾਲ ਲਿਖ ਕੇ ਇੱਥੇ ਦੋਸਤੋ ਕਾਪੀ ਪੇਸਟ ਕਰ ਸਕਦੇ ਹੋ ਕਸਟਮਾਈਜ਼ ਕਰਕੇ, ਜਿਸ ਦੇ ਨਾਲ ਦੋਸਤੋ ਤੁਹਾਡਾ ਜਿਹੜਾ ਬਲੌਗ ਹੋਵੇਗਾ ਉਹ ਰੈਂਕ ਕਰੇਗਾ। ਸੋ ਦੋਸਤੋ ਅਸੀਂ ਬੈਕ ਆਉਨੇ ਆ। ਬੈਕ ਆਉਣ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਦੋਸਤੋ ਆਪਣੇ ਬਲੌਗ ਨੂੰ ਦੇਖਦੇ ਹਾਂ ਕਿ ਇਸ ਸਮੇਂ ਸਾਡਾ ਬਲੌਗ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ। ਸੋ ਨੀਚੇ ਜਾਵਾਂਗੇ, ਵਿਊ ਬਲੌਗ ਦੇ ਉੱਪਰ ਦੋਸਤੋ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਡਾ ਬਲੌਗ ਹੈ ਉਹ ਦੋਸਤੋ ਬਿਲਕੁਲ ਸਿੰਪਲ ਦਿਖਾਈ ਦੇ ਰਿਹਾ ਹੈ, ਸਾਡੀ ਵੈਬਸਾਈਟ ਬਿਲਕੁਲ ਸਿੰਪਲ ਦਿਖਾਈ ਦੇ ਰਹੀ ਹੈ। ਸੋ ਦੋਸਤੋ ਅਸੀਂ ਇਸ ਨੂੰ ਹੁਣ ਡਿਜ਼ਾਈਨ ਕਰਾਂਗੇ। ਡਿਜ਼ਾਈਨ ਕਰਨ ਦੇ ਲਈ ਅਸੀਂ ਬੈਕ ਆਵਾਂਗੇ। ਬੈਕ ਆਉਣ ਤੋਂ ਬਾਅਦ ਦੋਸਤੋ ਇੱਥੇ ਤੁਹਾਨੂੰ ਇੱਕ ਥੀਮ ਦਾ ਆਪਸ਼ਨ ਦਿਖਾਈ ਦੇ ਰਿਹਾ। ਥੀਮ ਵਾਲੇ ਆਪਸ਼ਨ ਤੇ ਦੋਸਤੋ ਅਸੀਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਨੂੰ ਇੱਥੇ ਬਹੁਤ ਸਾਰੇ ਥੀਮ ਦਿਖਾਈ ਦੇ ਰਹੇ ਨੇ, ਪਰ ਤੁਸੀਂ ਦੋਸਤੋ ਥੋੜਾ ਨੀਚੇ ਆਉਣਾ। ਨੀਚੇ ਆ ਕੇ ਤੁਹਾਨੂੰ ਇੱਥੇ ਇੱਕ ਦੋਸਤੋ ਸਿੰਪਲ ਵਾਲਾ ਥੀਮ ਦਿਖਾਈ ਦੇਵੇਗਾ। ਸੋ ਦੋਸਤੋ ਅਸੀਂ ਸਿੰਪਲ ਵਾਲੇ ਥੀਮ ਨੂੰ ਯੂਜ਼ ਕਰਾਂਗੇ। ਸੋ ਅਸੀਂ ਸਿੰਪਲ ਵਾਲੇ ਥੀਮ ਤੇ ਦੋਸਤੋ ਜਾਵਾਂਗੇ। ਜਾਣ ਤੋਂ ਬਾਅਦ ਅਸੀਂ ਜੋ ਪਹਿਲਾ ਥੀਮ ਹੈ ਉਸ ਨੂੰ ਹੀ ਸਿਲੈਕਟ ਕਰ ਲਾਂਗੇ। ਦੋਸਤੋ ਇਸ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਸਾਨੂੰ ਦੋਸਤੋ ਇੱਥੇ ਅਪਲਾਈ ਦਾ ਆਪਸ਼ਨ ਦਿਖਾਈ ਦੇ ਰਿਹਾ। ਅਪਲਾਈ ਵਾਲੇ ਆਪਸ਼ਨ ਤੇ ਅਸੀਂ ਕਲਿੱਕ ਕਰਾਂਗੇ ਤੇ ਦੋਸਤੋ ਗੋ ਇਟ ਤੇ ਕਲਿੱਕ ਕਰਾਂਗੇ ਤੇ ਜਿਹੜਾ ਸਾਡਾ ਥੀਮ ਹੈ ਦੋਸਤੋ ਉਹ ਸਕਸੈਸਫੁਲੀ ਸਾਡੇ ਬਲੌਗ ਦੇ ਉੱਪਰ ਲੱਗ ਚੁੱਕਿਆ ਵਾ। ਸੋ ਦੋਸਤੋ ਇਸ ਤੋਂ ਬਾਅਦ ਹੁਣ ਜੇਕਰ ਅਸੀਂ ਦੇਖੀਏ ਤਾਂ ਸਾਡਾ ਬਲੌਗ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਦਿਖਾਈ ਦੇ ਰਿਹਾ। ਸੋ ਦੋਸਤੋ ਹੁਣ ਅਸੀਂ ਥੋੜੀ ਹੋਰ ਸੈਟਿੰਗ ਕਰਾਂਗੇ। ਅਸੀਂ ਬੈਕ ਆਵਾਂਗੇ। ਬੈਕ ਆਉਣ ਤੋਂ ਬਾਅਦ ਦੋਸਤੋ ਸੈਟਿੰਗ ਦੇ ਉੱਪਰ ਕਲਿੱਕ ਕਰਾਂਗੇ। ਸੈਟਿੰਗ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਦੋਸਤੋ ਉੱਪਰ ਟਾਈਟਲ ਦਿਖਾਈ ਦੇ ਰਿਹਾ ਹੈ ਟ੍ਰੈਂਡੀ ਬਾਇਓ ਦਾ, ਜੋ ਸਾਡੇ ਬਲੌਗ ਦਾ ਨੇਮ ਹੈ। ਇਸ ਤੋਂ ਬਾਅਦ ਦੋਸਤੋ ਤੁਹਾਨੂੰ ਡਿਸਕ੍ਰਿਪਸ਼ਨ ਦਿਖਾਈ ਦੇ ਰਹੀ ਹੈ। ਤੁਸੀਂ ਜੋ ਵੀ ਤੁਹਾਡਾ ਵਿਸ਼ਾ, ਜੋ ਵੀ ਤੁਹਾਡਾ ਟੌਪਿਕ ਆ, ਤੁਸੀਂ ਉਸ ਤੇ ਰਿਲੇਟਡ ਇੱਥੇ ਡਿਸਕ੍ਰਿਪਸ਼ਨ ਲਿਖ ਸਕਦੇ ਹੋ। ਸੋ ਦੋਸਤੋ ਇਸ ਨੂੰ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਲਿਖ ਕੇ ਇਸ ਨੂੰ ਸੇਵ ਕਰ ਦੇਣਾ।
ਸੋ ਦੋਸਤੋ, ਡਿਸਕ੍ਰਿਪਸ਼ਨ ਲਿਖਣ ਤੋਂ ਬਾਅਦ ਤੁਸੀਂ ਇੱਥੇ ਆਪਣੇ ਬਲੌਗ ਦੀ ਲੈਂਗੁਏਜ ਵੀ ਚੇਂਜ ਕਰ ਸਕਦੇ ਹੋ। ਤੁਸੀਂ ਹਿੰਦੀ 'ਚ ਲਿਖਣਾ ਚਾਹੁੰਦੇ ਹੋ, ਤੁਸੀਂ punjabi 'ਚ ਲਿਖਣਾ ਚਾਹੁੰਦੇ ਹੋ, ਤੁਸੀਂ ਇੰਗਲਿਸ਼ 'ਚ ਲਿਖਣਾ ਚਾਹੁੰਦੇ ਹੋ, ਕੋਈ ਵੀ ਲੈਂਗੁਏਜ ਦੋਸਤੋ ਤੁਸੀਂ ਇੱਥੋਂ ਸਿਲੈਕਟ ਕਰਕੇ ਸੇਵ ਕਰ ਲਿਓ ਤੇ ਤੁਸੀਂ ਉਸੇ ਲੈਂਗੁਏਜ ਦੇ ਵਿੱਚ ਬਲੌਗ ਲਿਖ ਸਕੋਗੇ। ਸੋ ਦੋਸਤੋ, ਇਸ ਤੋਂ ਬਾਅਦ ਹੋਰ ਬਹੁਤ ਨੀਚੇ ਤੁਹਾਨੂੰ ਸੈਟਿੰਗ ਦਿਖਾਈ ਦੇਣਗੀਆਂ। ਸੋ ਇਹਨਾਂ ਸੈਟਿੰਗ ਨੂੰ ਤੁਸੀਂ ਆਪਣੀ ਲੋੜ ਦੇ ਮੁਤਾਬਕ ਦੋਸਤੋ ਦੇਖ ਕੇ ਸਿਲੈਕਟ ਕਰ ਲੈਣਾ, ਪਰ ਜੋ ਮੇਨ ਸੈਟਿੰਗ ਸੀ ਉਹ ਟਾਈਟਲ, ਡਿਸਕ੍ਰਿਪਸ਼ਨ ਐਂਡ ਲੈਂਗੁਏਜ ਦਾ ਸੀ। ਸੋ ਦੋਸਤੋ, ਇਸ ਤੋਂ ਬਾਅਦ ਅਸੀਂ ਫਿਰ ਬੈਕ ਆਵਾਂਗੇ। ਬੈਕ ਆਉਣ ਤੋਂ ਬਾਅਦ ਅਸੀਂ ਅਰਨਿੰਗ ਵਾਲੇ ਆਪਸ਼ਨ ਤੇ ਕਲਿੱਕ ਕਰਾਂਗੇ। ਸੋ ਦੋਸਤੋ, ਇੱਥੇ ਤੁਹਾਨੂੰ ਦਿਖਾਈ ਦੇ ਰਿਹਾ ਕ੍ਰੀਏਟ ਐਡਸੈਂਸ ਅਕਾਊਂਟ। ਸੋ ਦੋਸਤੋ, ਜਦੋਂ ਤੁਸੀਂ ਆਪਣਾ ਬਲੌਗ ਸਟਾਰਟ ਕਰਤਾ, ਘੱਟੋ ਘੱਟ 25 ਤੋਂ 30 ਬਲੌਗ ਜਦੋਂ ਤੁਸੀਂ ਆਪਣੇ ਬਲੌਗ ਦੇ ਉੱਪਰ ਪੋਸਟ ਕਰਤੇ, ਤਾਂ ਦੋਸਤੋ ਉਦੋਂ ਤੁਸੀਂ ਜਾ ਕੇ ਐਡਸੈਂਸ ਅਕਾਊਂਟ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਜਿਸ ਤੋਂ ਬਾਅਦ ਤੁਹਾਡਾ ਦੋਸਤੋ ਜਿਹੜਾ ਐਡਸੈਂਸ ਅਕਾਊਂਟ ਹੈ ਉਹ ਅਪਰੂਵ ਹੋ ਵੀ ਜਾਵੇਗਾ। ਸੋ ਦੋਸਤੋ, ਉਸ ਤੋਂ ਪਹਿਲਾਂ ਤੁਸੀਂ ਆਪਣੇ ਐਡਸੈਂਸ ਅਕਾਊਂਟ ਨੂੰ ਇਸ ਦੇ ਨਾਲ ਨਹੀਂ ਜੋੜ ਸਕਦੇ। ਸੋ ਇਸ ਤੋਂ ਬਾਅਦ ਦੋਸਤੋ ਅਸੀਂ ਫਿਰ ਬੈਕ ਆਵਾਂਗੇ। ਬੈਕ ਆਉਣ ਤੋਂ ਬਾਅਦ ਦੋਸਤੋ ਅਸੀਂ ਸਟੇਟਸ ਵਾਲੇ ਆਪਸ਼ਨ ਤੇ ਕਲਿੱਕ ਕਰਾਂਗੇ। ਸੋ ਇੱਥੇ ਤੁਹਾਡੇ ਦੋਸਤੋ ਬਲੌਗ ਦਾ ਲੇਖਾ ਜੋਖਾ ਹੋਵੇਗਾ। ਤੁਸੀਂ ਇੱਥੇ ਆਪਣੇ ਫਾਲੋਅਰ ਦੇਖ ਸਕਦੇ ਹੋ, ਤੁਸੀਂ ਇੱਥੇ ਆਪਣੀਆਂ ਪੋਸਟਰਸ ਦੀ ਗਿਣਤੀ ਦੇਖ ਸਕਦੇ ਹੋ, ਤੁਸੀਂ ਇੱਥੇ ਆਪਣੀਆਂ ਪੋਸਟਰਸ ਉੱਪਰ ਆਏ ਕਮੈਂਟ ਦੇਖ ਸਕਦੇ ਹੋ। ਸੋ ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਨੀਚੇ ਵਿਊਜ਼ ਦਿਖਾਈ ਦੇਣਗੇ, ਜੋ ਤੁਹਾਡੇ ਵਿਊਜ਼ ਪੋਸਟ ਤੇ ਆਉਣਗੇ। ਸੋ ਨੀਚੇ ਤੁਹਾਨੂੰ ਦੋਸਤੋ ਆਡੀਅੰਸ ਦਿਖਾਈ ਦੇਵੇਗੀ। ਸੋ ਇਸ ਤਰੀਕੇ ਨਾਲ ਤੁਸੀਂ ਆਪਣੇ ਪੇਜ ਦਾ ਦੋਸਤੋ ਇਨਸਾਈਟ ਐਨਾਲਿਟਿਕਸ ਚੈੱਕ ਕਰ ਸਕਦੇ ਹੋ। ਸੋ ਦੋਸਤੋ, ਇਸ ਤੋਂ ਬਾਅਦ ਅਸੀਂ ਜਾਵਾਂਗੇ ਪਹਿਲੇ ਆਪਸ਼ਨ ਤੇ ਜਿੱਥੇ ਲਿਖਿਆ ਪੋਸਟ। ਜਦੋਂ ਅਸੀਂ ਪੋਸਟ ਤੇ ਕਲਿੱਕ ਕਰਦੇ ਹਾਂ ਤਾਂ ਦੋਸਤੋ ਜੋ ਅਸੀਂ ਟਾਈਟਲ ਪਹਿਲਾਂ ਲਿਖਿਆ ਸੀ ਉਹ ਅਸੀਂ ਪੋਸਟ ਨਹੀਂ ਕੀਤਾ ਸੀ, ਉਹ ਸਾਡੇ ਡਰਾਫਟ ਦੇ ਵਿੱਚ ਸੇਵ ਹੋ ਚੁੱਕਿਆ ਵਾ। ਸੋ ਦੋਸਤੋ, ਤੁਸੀਂ ਇਸ ਨੂੰ ਡਿਲੀਟ ਵੀ ਕਰ ਸਕਦੇ ਹੋ ਇੱਥੋਂ, ਤੁਸੀਂ ਇਸ ਨੂੰ ਪਬਲਿਸ਼ ਵੀ ਕਰ ਸਕਦੇ ਹੋ ਜੇਕਰ ਤੁਹਾਡੀ ਪੋਸਟ ਲਿਖੀ ਹੋਈ ਹੈ। ਸੋ ਦੋਸਤੋ, ਇਸ ਤੋਂ ਬਾਅਦ ਅਸੀਂ ਆਪਣੇ ਬਲੌਗ ਦੇ ਲਈ ਇੱਕ ਪੋਸਟ ਲਿਖਾਂਗੇ। ਸੋ ਉਹ ਪੋਸਟ ਅਸੀਂ ਲਿਖਾਂਗੇ ChatGPT ਦੇ ਉੱਪਰ। ਦੋਸਤੋ, 2 ਤੋਂ 4 ਮਿੰਟ ਦੇ ਵਿੱਚ ਹੀ ਅਸੀਂ ਆਪਣੀ ਪੋਸਟ ਨੂੰ ਰੈਡੀ ਕਰ ਲਾਂਗੇ। ਸੋ ਦੋਸਤੋ, ਅਸੀਂ ਜਾਵਾਂਗੇ Google ਦੇ ਉੱਪਰ। Google ਦੇ ਉੱਪਰ ਜਾਣ ਤੋਂ ਬਾਅਦ ਅਸੀਂ ਇੱਥੇ ਸਰਚ ਕਰਾਂਗੇ ChatGPT। ਸੋ ਦੋਸਤੋ, ਜਦੋਂ ਹੀ ਅਸੀਂ ChatGPT ਲਿਖ ਕੇ ਸਰਚ ਕਰਾਂਗੇ ਤਾਂ ਸਾਡੇ ਸਾਹਮਣੇ ਕਈ ਆਪਸ਼ਨ ਦਿਖਾਈ ਦੇਣਗੇ, ਪਰ ਸਭ ਤੋਂ ਪਹਿਲੇ ਨੰਬਰ ਤੇ ਤੁਹਾਨੂੰ ਦੋਸਤੋ ChatGPT ਦੀ ਅਫੀਸ਼ੀਅਲ ਵੈਬਸਾਈਟ ਦਿਖਾਈ ਦੇ ਰਹੀ ਹੈ। ਸੋ ਇੱਥੇ ਤੁਸੀਂ ਦੋਸਤੋ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜੋ ChatGPT ਹੈ ਉਹ ਖੁੱਲ ਜਾਵੇਗੀ। ਸੋ ਦੋਸਤੋ, ਸਭ ਤੋਂ ਨੀਚੇ ਤੁਹਾਨੂੰ ਇੱਕ ਮੈਸੇਜ ChatGPT ਵਾਲਾ ਆਪਸ਼ਨ ਦਿਖਾਈ ਦੇ ਰਿਹਾ ਵਾ। ਸੋ ਇੱਥੇ ਤੁਸੀਂ ਦੋਸਤੋ ਜੋ ਵੀ ਸਰਚ ਕਰੋਗੇ, ਜੋ ਵੀ ਲਿਖਣਾ ਚਾਹੁੰਦੇ ਹੋ, ਤੁਸੀਂ ਇੱਥੇ ਲਿਖੋ ਤੇ ਦੋਸਤੋ ਕਮਾਂਡ ਦਿਓ। ਜੋ ਵੀ ਤੁਸੀਂ ਲਿਖੋਗੇ ਉਸ ਦੇ ਰਿਲੇਟਡ ਤੁਹਾਨੂੰ ChatGPT ਪੂਰਾ ਪੈਰਾਗ੍ਰਾਫ ਲਿਖ ਕੇ ਦੇ ਦੇਵੇਗੀ ਤੇ ChatGPT ਦੋਸਤੋ ਨਿੱਕੀ ਤੋਂ ਨਿੱਕੀ ਚੀਜ਼ ਨੂੰ ਵੀ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿੰਦੀ ਹੈ। ਸੋ ਦੋਸਤੋ, ਅਸੀਂ ਆਪਣੇ ਬਲੌਗ ਦੇ ਲਈ ਲਿਖਣੀ ਆ ਪੋਸਟ, ਅਸੀਂ ਦੇਣੀ ਆ ਬਾਇਓਗ੍ਰਾਫੀ। ਸੋ ਮੈਂ ਇੱਥੇ ਲਿਖ ਦਾਂਗਾ top 5 Punjabi singers biography, study, career, popular song। ਤੇ ਦੋਸਤੋ ਲਾਸਟ ਦੇ ਉੱਪਰ ਮੈਂ ਲਿਖਾਂਗਾ ਰਾਈਟ ਇਨ ਹਿਊਮਨ ਤੇ ਤੁਸੀਂ ਨਾਲ ਦੋਸਤੋ ਲੈਂਗੁਏਜ ਵੀ ਪਾ ਸਕਦੇ ਹੋ। ਸੋ ਦੋਸਤੋ, ਐਰੋ ਦੇ ਨਿਸ਼ਾਨ ਤੇ ਅਸੀਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਨੂੰ ਸਾਰਾ ਬਾਇਓਡਾਟਾ ਲਿਖ ਕੇ ਦੇ ਰਹੀ ਹੈ। ਸੋ ਇੱਥੇ ਕਿਹੜੇ-ਕਿਹੜੇ ਸਿੰਗਰ ਲਿਖੇ ਨੇ ਦੋਸਤੋ? ਸਭ ਤੋਂ ਪਹਿਲਾਂ ਗੁਰਦਾਸ ਮਾਨ ਸਾਹਿਬ, ਇਸ ਤੋਂ ਬਾਅਦ ਦਿਲਜੀਤ ਦੋਸਾਂਝ, ਇਸ ਤੋਂ ਬਾਅਦ ਦੋਸਤੋ ਅਮਰਿੰਦਰ ਗਿੱਲ, ਇਸ ਤੋਂ ਬਾਅਦ ਦੋਸਤੋ ਬੱਬੂ ਮਾਨ ਤੇ ਲਾਸਟ ਦੇ ਉੱਪਰ ਦੋਸਤੋ ਗਿੱਪੀ ਗਰੇਵਾਲ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਹਰ ਸਿੰਗਰ ਦੀ ਪੂਰੀ ਬਾਇਓਗ੍ਰਾਫੀ ਦਿੱਤੀ ਗਈ ਹੈ, ਕਿੱਥੇ ਜਨਮ ਹੋਇਆ, ਅੱਜ ਦੇ ਸਮੇਂ ਕੀ ਇਹਨਾਂ ਦੀ ਪਾਪੂਲੈਰਿਟੀ ਹੈ, ਦੋਸਤੋ ਇਹਨਾਂ ਨੇ ਕਦੋਂ ਸਟਾਰਟ ਕੀਤਾ ਗਾਉਣਾ ਤੇ ਇਹਨਾਂ ਦੇ ਜਿਹੜੇ ਬਹੁਤ ਮੋਸਟ ਪਾਪੂਲਰ ਗੀਤ ਨੇ ਉਹ ਕਿਹੜੇ ਨੇ। ਸੋ ਤੁਸੀਂ ਦੇਖ ਸਕਦੇ ਹੋ ਦੋਸਤੋ, ਸਿਰਫ ਅਸੀਂ ਇੱਕ ਟੌਪ 5 punjabi ਸਿੰਗਰ ਦੀ ਬਾਇਓਗ੍ਰਾਫੀ ਬਾਰੇ ਇਹਨੂੰ ਕਮਾਂਡ ਦਿੱਤੀ ਸੀ ਤੇ ਸਾਨੂੰ ਦੋਸਤੋ ਪਹਿਲੇ 5 ਸਿੰਗਰ ਜੋ ਅੱਜ ਦੇ ਸਮੇਂ ਦੇ ਟੌਪ ਤੇ ਨੇ, ਸੋ ਉਹਨਾਂ ਨੂੰ ਦੋਸਤੋ ਸਾਡੇ ਸਾਹਮਣੇ ਪੇਸ਼ ਕਰ ਦਿੱਤਾ। ਸੋ ਅਸੀਂ ਇੱਥੋਂ ਇਸ ਨੂੰ ਕਾਪੀ ਕਰਾਂਗੇ। ਕਾਪੀ ਕਰਨ ਤੋਂ ਬਾਅਦ ਦੋਸਤੋ ਅਸੀਂ ਆਪਣੇ ਬਲੌਗ ਦੇ ਉੱਪਰ ਜਾਵਾਂਗੇ। ਬਲੌਗ ਦੇ ਉੱਪਰ ਦੋਸਤੋ ਜਾਣ ਤੋਂ ਬਾਅਦ ਤੁਹਾਨੂੰ ਇੱਥੇ ਨਿਊ ਪੋਸਟ ਵਾਲਾ ਆਪਸ਼ਨ ਦਿਖਾਈ ਦੇ ਰਿਹਾ। ਸੋ ਨਿਊ ਪੋਸਟ ਤੇ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਸੀਂ ਇੱਥੇ ਸਭ ਤੋਂ ਪਹਿਲਾਂ ਟਾਈਟਲ ਲਿਖਣਾ, ਜੋ ਟਾਈਟਲ ਅਸੀਂ ਦੋਸਤੋ ਉੱਥੇ ਲਿਖਿਆ ਸੀ। ਸੋ ਇੱਥੇ ਅਸੀਂ ਲਿਖ ਦਾਂਗੇ ਜੀ ਟੌਪ 5 punjabi ਸਿੰਗਰ ਬਾਇਓਗ੍ਰਾਫੀ, ਠੀਕ ਹੈ ਜੀ। ਸੋ ਦੋਸਤੋ, ਟਾਈਟਲ ਲਿਖਣ ਤੋਂ ਬਾਅਦ ਜੋ ਅਸੀਂ ਕਾਪੀ ਕੀਤਾ ਸੀ ਉਸ ਨੂੰ ਅਸੀਂ ਇੱਥੇ ਪੇਸਟ ਕਰ ਦੇਣਾ। ਸੋ ਦੋਸਤੋ, ਪੇਸਟ ਕਰਨ ਤੋਂ ਬਾਅਦ ਜੋ ਇਹ ਲਿਖਿਆ ਹੋਇਆ ਵਾ, ਸੋ ਇਹਨੂੰ ਥੋੜਾ ਅਸੀਂ ਹੋਰ ਕਸਟਮਾਈਜ਼ ਕਰ ਦਾਂਗੇ, ਡਿਜ਼ਾਈਨ ਕਰ ਦਾਂਗੇ। ਸੋ ਇਸ ਦੇ ਲਈ ਦੋਸਤੋ ਤੁਸੀਂ ਕੀ ਕਰਨਾ, ਇਸ ਦੇ ਲਈ ਜਿੱਥੇ ਦੋਸਤੋ ਗੁਰਦਾਸ ਮਾਨ ਸਾਹਿਬ ਲਿਖਿਆ ਹੋਇਆ ਉੱਥੇ ਤੁਸੀਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਦੋਸਤੋ ਜੋ ਪੈਰਾਗ੍ਰਾਫ ਹੈ ਉਸ ਨੂੰ ਨੀਚੇ ਕਰ ਦੇਣਾ ਤਾਂ ਕਿ ਗੁਰਦਾਸ ਮਾਨ ਸਾਹਿਬ ਦਾ ਜਿਹੜਾ ਨਾਮ ਹੈ ਉਹ ਟੌਪ ਤੇ ਆ ਜੇ ਤੇ ਉਹਨਾਂ ਦੀ ਜੋ ਬਾਇਓਗ੍ਰਾਫੀ ਹੈ ਉਹ ਦੋਸਤੋ ਨੀਚੇ ਆ ਜੇ। ਸੋ ਤੁਸੀਂ ਕੱਲੇ ਕੱਲੇ ਦੋਸਤੋ ਸਿੰਗਰ ਦੀ ਇਸੇ ਤਰ੍ਹਾਂ ਬਾਇਓਗ੍ਰਾਫੀ ਨੂੰ ਉਹਨਾਂ ਦੇ ਨਾਮ ਦੇ ਹੇਠਾਂ ਲੈ ਆਉਣਾ। ਸੋ ਇਸ ਤਰੀਕੇ ਨਾਲ ਦੋਸਤੋ ਜਿਹੜਾ ਸਾਡਾ ਬਲੌਗ ਹੈ ਉਹ ਦੇਖਣ ਨੂੰ ਵੀ ਸੋਹਣਾ ਲੱਗੇਗਾ ਤੇ ਜੇਕਰ ਕੋਈ ਇਨਸਾਨ ਸਾਡੇ ਬਲੌਗ ਤੇ ਆ ਕੇ ਇਸ ਨੂੰ ਰੀਡ ਕਰੇਗਾ ਤੇ ਦੋਸਤੋ ਉਸ ਨੂੰ ਵੀ ਚੰਗਾ ਲੱਗੇਗਾ ਪੜ੍ਹਨਾ, ਕਿਉਂਕਿ ਦੋਸਤੋ ਨਾਂ ਵੀ ਵੱਖਰਾ ਤੇ ਉਸ ਦੀ ਜੋ ਬਾਇਓਗ੍ਰਾਫੀ ਹੈ ਉਹ ਨੀਚੇ ਆ ਚੁੱਕੀ ਹੈ। ਸੋ ਦੋਸਤੋ, ਇਸ ਤੋਂ ਬਾਅਦ ਜੋ ਤੁਹਾਨੂੰ ਉੱਪਰ ਪੋਸਟ ਵਾਲਾ ਆਪਸ਼ਨ ਦਿਖਾਈ ਦੇ ਰਿਹਾ, ਐਰੋ ਦਿਖਾਈ ਦੇ ਰਿਹਾ, ਸੋ ਇਸ ਤੇ ਤੁਸੀਂ ਕਲਿੱਕ ਕਰਕੇ ਇਹਨੂੰ ਤੁਸੀਂ ਪੋਸਟ ਕਰ ਦੇਣਾ। ਤੇ ਦੋਸਤੋ ਤੁਸੀਂ ਇਸ ਦੇ ਵਿੱਚ ਇਮੇਜਸ ਵੀ, ਫੋਟੋਜ਼ ਵੀ ਅਪਲੋਡ ਕਰ ਸਕਦੇ ਹੋ। ਤੁਸੀਂ ਇਸ ਦੇ ਵਿੱਚ ਦੋਸਤੋ ਕਾਪੀਰਾਈਟ ਫ੍ਰੀ ਵੀਡੀਓ ਵੀ ਅਪਲੋਡ ਕਰ ਸਕਦੇ ਹੋ। ਸੋ ਦੋਸਤੋ, ਇਸ ਤਰੀਕੇ ਨਾਲ ਤੁਸੀਂ ਆਪਣੀ ਇੱਕ ਵੈਬਸਾਈਟ ਬਣਾ ਕੇ ਦੋਸਤੋ ਬਲੌਗ ਲਿਖ ਸਕਦੇ ਹੋ ChatGPT ਦੀ ਮਦਦ ਦੇ ਨਾਲ। ਤੇ ਦੋਸਤੋ ਇਸ ਦੇ ਵਿੱਚ ਤੁਹਾਨੂੰ ਕੋਈ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਪੈਣਾ, ਤੁਹਾਨੂੰ ਕੁਝ ਬੋਲਣਾ ਨਹੀਂ ਪੈਣਾ। ਤੁਸੀਂ ਸਿਰਫ 1 ਘੰਟੇ ਦੇ ਵਿੱਚ ਵਿੱਚ ਦੋਸਤੋ 4 ਤੋਂ 5 ਬਲੌਗ ਹਰ ਦਿਨ ਲਿਖ ਸਕਦੇ ਹੋ। ਤੇ ਦੋਸਤੋ, ਤੁਸੀਂ 5 ਤੋਂ 6 ਦਿਨਾਂ ਦੇ ਬਾਅਦ ਆਪਣੀ ਵੈਬਸਾਈਟ ਨੂੰ ਮੋਨੇਟਾਈਜ਼ ਕਰਾਉਣ ਦੇ ਲਈ ਦੋਸਤੋ ਅਪਲਾਈ ਕਰ ਸਕਦੇ ਹੋ, ਕਿਉਂਕਿ 25 ਤੋਂ 30 ਬਲੌਗ ਜੇਕਰ ਤੁਸੀਂ 5 ਤੋਂ 6 ਦਿਨ ਦੇ ਵਿੱਚ ਲਿਖ ਦਿੰਦੇ ਹੋ ਤੇ ਤੁਹਾਡੀ ਦੋਸਤੋ ਜਿਹੜੀ ਮੋਨੇਟਾਈਜੇਸ਼ਨ ਐਲੀਜੀਬਿਲਟੀ ਹੈ ਉਹ ਔਨ ਹੋ ਜਾਵੇਗੀ। ਦੋਸਤੋ, ਜਦੋਂ ਤੁਹਾਡਾ ਮੋਨੇਟਾਈਜੇਸ਼ਨ ਅਪਰੂਵ ਹੋ ਗਿਆ ਤੇ ਇਸ ਤੋਂ ਬਾਅਦ ਜਿੰਨੀ ਵੀ ਦੋਸਤੋ ਟ੍ਰੈਫਿਕ ਤੁਹਾਡੇ ਬਲੌਗ ਤੇ ਆ ਕੇ ਤੁਹਾਡੀਆਂ ਚੀਜ਼ਾਂ ਨੂੰ, ਤੁਹਾਡੇ ਟੌਪਿਕ ਨੂੰ ਰੀਡ ਕਰੇਗੀ, ਉਸ ਹਿਸਾਬ ਦੇ ਨਾਲ ਤੁਹਾਨੂੰ ਦੋਸਤੋ ਹਰ ਦਿਨ ਹਜ਼ਾਰਾਂ ਡਾਲਰ ਆਪਣੇ ਬਲੌਗ ਤੇ ਦਿਖਾਈ ਦੇਣਗੇ। ਸੋ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣਾ ਪਿਆਰਾ ਜਿਹਾ ਇੱਕ ਕਮੈਂਟ ਕਰ ਦਿਓ ਤੇ ਦੋਸਤੋ ਸਾਡੇ ਚੈਨਲ ਦੇ ਨਾਲ ਬਣੇ ਰਹੋ, ਕਿਉਂਕਿ ਅਸੀਂ ਹਰ ਦਿਨ ਨਵੀਂ ਨਵੀਂ ਜਾਣਕਾਰੀ ਲੈ ਕੇ ਆਉਣੇ ਰਹਿੰਦੇ ਹਾਂ। ਸੋ ਧੰਨਵਾਦ ਜੀ।